ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਕਿਸਾਨ ਭਰਾਵੋ, ਜਿਹੜੀ ਇਹ ਅਹਿਮ ਜਾਣਕਾਰੀ ਦੇਣੀ ਹੈ, ਉਹ ਪਸ਼ੂ ਪਾਲਣ ਦੇ ਕਿੱਤੇ ਨਾਲ ਜੁੜੇ ਹੋਏ ਕਿਸਾਨ ਭਰਾਵਾਂ ਨੂੰ ਦੇਣੀ ਹੈ। ਅਸੀਂ ਅਕਸਰ ਹੀ ਪਸ਼ੂਆਂ ਦਾ ਦੁੱਧ ਵਧਾਉਣ ਵਾਸਤੇ ਅਸੀਂ ਧਾਤਾਂ ਦਾ ਚੂਰਾ ਪਾਉਣੇ ਆ ਉਹਨਾਂ ਨੂੰ, ਤੇ ਉਸ ਧਾਤਾਂ ਦੇ ਚੂਰੇ ਦੇ ਵਿੱਚ ਕੀ ਕੁਝ ਹੁੰਦਾ, ਅਸੀਂ ਤੁਹਾਨੂੰ ਪੂਰਾ ਦੱਸਾਂਗੇ। ਤੇ ਉਹਦੀ ਖੁਰਾਕ, ਅਸੀਂ ਧਾਤਾਂ ਦਾ ਚੂਰਾ ਪਾਉਣਾ ਕਿੰਨਾ ਹੁੰਦਾ, ਕਈ ਵਾਰੀ ਅਸੀਂ ਵੱਧ ਘੱਟ ਪਾ ਦਿੰਨੇ ਆ, ਇਹ ਵੀ ਦੱਸਾਂਗੇ। ਫਿਰ ਅਸੀਂ ਪਸ਼ੂ ਚਾਟ ਵੀ ਦੱਸਾਂਗੇ ਤੁਹਾਨੂੰ ਵੀ ਅਸੀਂ ਘਰੇ ਕਿਵੇਂ ਤਿਆਰ ਕਰ ਸਕਦੇ ਹਾਂ। ਦੂਜੀ ਗੱਲ ਇਹ ਹੈ ਕਿ ਜਿਹੜੀ ਇਹ ਚਾਟ ਹੈ, ਕਈ ਵਾਰੀ ਪਸ਼ੂ ਜਦੋਂ ਅਸੀਂ ਦੁੱਧ ਚੋਣਾ ਹੁੰਦਾ, ਉਦੋਂ ਪਸ਼ੂ ਆ ਜਿਹੜੇ ਉਹ ਚੁਆਈ ਵੇਲੇ ਸਮੱਸਿਆ ਕ੍ਰੀਏਟ ਕਰਦੇ ਆ, ਤਾਂ ਤੁਸੀਂ ਵਧੀਆ ਤਰੀਕੇ ਦੇ ਨਾਲ ਪਸ਼ੂ ਹਿੱਲੇ ਨਾ ਤੇ ਤੁਸੀਂ ਦੁੱਧ ਦੀ ਚੁਆਈ ਹੈ ਜਿਹੜੀ ਉਹ ਆਸਾਨ ਤਰੀਕੇ ਦੇ ਨਾਲ ਕਰ ਸਕੋ। ਕਈ ਵਾਰੀ ਸਾਡਾ ਇਹ ਹੁੰਦਾ ਵੀ ਚੋਂਦਿਆਂ ਕਈ ਵਾਰੀ ਪਸ਼ੂ ਲੱਤ ਬਾਂਹ ਮਾਰਦਾ ਤੇ ਉਹ ਕੀ ਹੁੰਦਾ ਵੀ ਦੁੱਧ ਵੀ ਡੁੱਲ ਜਾਂਦਾ, ਤੇ ਸਾਨੂੰ ਆਪ ਨੂੰ ਵੀ ਕਈ ਵਾਰੀ ਪਰੇਸ਼ਾਨੀ ਆਉਂਦੀ ਹੈ। ਪਹਿਲਾਂ ਆਪਾਂ ਧਾਤਾਂ ਦੇ ਚੂਰੇ ਦੀ ਗੱਲ ਕਰ ਲਈਏ। ਆਹ ਜਿਹੜਾ ਧਾਤਾਂ ਦਾ ਚੂਰਾ ਤੁਸੀਂ ਦੇਖ ਰਹੇ ਹੋ, ਇਹ ਬਣਿਆ ਬਣਾਇਆ। ਇਹਦੇ ਵਿੱਚ ਹੁੰਦਾ ਕੀ ਕੁਛ ਹੈ, ਆਪਾਂ ਤੁਹਾਨੂੰ ਦੱਸ ਦਈਏ ਵੀ ਆਹ ਜਿਹੜਾ ਧਾਤਾਂ ਦਾ ਚੂਰਾ ਹੈ, ਇਹਦੇ ਵਿੱਚ ਨਮੀ, ਕੈਲਸ਼ੀਅਮ, ਫਾਸਫੋਰਸ, ਮੈਗਨੀਜ਼ੀਅਮ, ਸਲਫਰ, ਲੋਹਾ, ਤਾਂਬਾ, ਜ਼ਿੰਕ, ਇਹ ਸਾਰੇ ਤੱਤਾਂ ਦੀ ਅਲੱਗ-ਅਲੱਗ ਜਿਹੜੀ ਹੈਗੀ ਹੈ ਉਹ ਬਣਤਰ ਹੁੰਦੀ ਹੈ, ਪਾਏ ਹੁੰਦੇ ਆ, ਜਿਸ ਹਿਸਾਬ ਦੇ ਨਾਲ ਇਹ ਧਾਤਾਂ ਦਾ ਚੂਰਾ ਤਿਆਰ ਹੁੰਦਾ ਹੈ। ਪਰ ਅਸੀਂ ਇਹਨੂੰ ਧਾਤਾਂ ਦੇ ਚੂਰੇ ਨੂੰ ਪਸ਼ੂਆਂ ਨੂੰ ਦੇਣ ਵੇਲੇ ਕੀ ਧਿਆਨ 'ਚ ਰੱਖਣਾ, ਉਹਦੀ ਧਿਆਨ ਰੱਖਣਾ ਸੀ ਉਹਦੀ ਮਾਤਰਾ ਦਾ, ਕਿ ਅਸੀਂ ਕਿਹੜੇ ਪਸ਼ੂ ਨੂੰ ਦੇ ਰਹੇ ਹਾਂ, ਰੋਜ਼ਾਨਾ ਖੁਰਾਕ ਦੇ ਵਿੱਚ ਕਿੰਨੇ ਗ੍ਰਾਮ ਧਾਤਾਂ ਦੇ ਚੂਰੇ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇ ਤੁਹਾਡੇ ਕੋਲੇ ਕੋਈ ਕਟੜੂ, ਵਛੜੂ ਜਾਂ ਝੋਟਾ ਹੈ, ਤਾਂ ਉਹਦਾ ਵੀ ਤੁਸੀਂ ਨੋਟ ਕਰ ਲਓ, ਕਟੜੂ ਤੇ ਵਛੜੂ ਹੈ ਜਿਹੜਾ, ਉਹਦੇ ਤੋਂ 20 ਤੋਂ 30 ਗ੍ਰਾਮ ਅਸੀਂ ਉਹਨੂੰ ਧਾਤਾਂ ਦਾ ਚੂਰਾ ਅਸੀਂ ਦੇਣਾ ਹੁੰਦਾ ਕਿਸੇ ਵੀ ਖੁਰਾਕ ਦੇ ਵਿੱਚ ਮਿਲਾ ਕੇ। ਫਿਰ ਜੇ ਝੋਟੇ ਦੀ ਗੱਲ ਕਰ ਲਈਏ ਤਾਂ ਤੁਸੀਂ 100 ਗ੍ਰਾਮ ਉਹਨੂੰ ਉਹਦੀ ਖੁਰਾਕ ਦੇ ਵਿੱਚ ਪਾਉਣਾ ਇਹ ਧਾਤਾਂ ਦਾ ਚੂਰਾ। ਤੇ ਜੇ ਅਸੀਂ ਇਸ ਹਿਸਾਬ ਦੇ ਨਾਲ ਦੇ ਰਹੇ ਹਾਂ ਤਾਂ ਇਹ ਵੀ ਠੀਕ ਹੈ, ਨਹੀਂ ਤਾਂ ਤੁਸੀਂ ਜੇ ਕਿਸੇ ਗਾਂ ਮੱਝ ਨੂੰ ਦੇਣਾ ਹੈ, ਤਾਂ ਤੁਸੀਂ ਇਹ ਦੁੱਧ ਦੀ ਮਾਤਰਾ ਵੇਖ ਲੈਣੀ ਹੈ ਪਹਿਲਾਂ। ਜੇ ਦੁੱਧ ਦੀ ਮਾਤਰਾ 5 ਤੋਂ 7 ਕਿਲੋ ਹੈ ਤਾਂ ਉਹਨੂੰ 50 ਗ੍ਰਾਮ ਧਾਤਾਂ ਦਾ ਚੂਰਾ ਦੇਣਾ ਹੈ। 8 ਤੋਂ 10 ਕਿਲੋ ਦੁੱਧ ਵਾਲੀ ਗਾਂ ਮੱਝ ਨੂੰ ਤੁਸੀਂ 60 ਗ੍ਰਾਮ ਤੇ 11 ਤੋਂ 20 ਕਿਲੋ ਜਿਹੜਾ ਦੁੱਧ ਦੇਣ ਵਾਲੀਆਂ, ਆਮ ਤੌਰ ਤੇ ਇੰਨੇ ਕੁ ਦੁੱਧ ਆਪਣੇ ਘਰਾਂ ਦੇ ਵਿੱਚ ਸਾਨੂੰ ਪਤਾ ਹੈ ਵੀ ਪਸ਼ੂ ਦਿੰਦੇ ਆ, ਤੇ ਜੇ ਦੁੱਧ ਇਸ ਤੋਂ ਦੁੱਗਣਾ ਹੈ ਤੇ ਧਾਤਾਂ ਦਾ ਚੂਰਾ ਵੀ ਤੁਸੀਂ ਦੁੱਗਣਾ ਜਾਂ ਉਸ ਤੋਂ ਜਿਹੜਾ ਹੈਗਾ ਉਹ ਉਸ ਤਰ੍ਹਾਂ ਦੀ ਮਾਤਰਾ ਉਹਦੀ ਵਧਾ ਘਟਾ ਸਕਦੇ ਹੋ। ਆਹ ਧਾਤਾਂ ਦਾ ਚੂਰਾ ਹੈ ਤੇ ਇਹਦੇ ਲਾਭ ਕੀ ਹੈ? ਜਿਹੜੇ ਕਿਸਾਨ ਭਰਾ ਧਾਤਾਂ ਦਾ ਚੂਰਾ ਆਪਦੀ ਖੁਰਾਕ ਦਾ, ਪਸ਼ੂ ਖੁਰਾਕ ਦਾ ਹਿੱਸਾ ਨਹੀਂ ਬਣਾਉਂਦੇਗੇ, ਉਹ ਸੁਣ ਲਓ ਕਿ ਇਹਦੇ ਨਾਲ ਤੁਹਾਡੇ ਪਸ਼ੂ ਦੇ ਉੱਪਰ ਜਿਹੜਾ ਆਮ ਖਰਚਾ ਆਉਂਦਾ ਨਾ ਬਿਮਾਰੀਆਂ ਬਮੂਰੀਆਂ ਤੇ, ਉਹ ਬਹੁਤ ਘਟਦਾ ਹੈ। ਕਿਵੇਂ? ਲਾਭ ਕੀ ਹੈ ਇਹਦੇ? ਪਹਿਲੀ ਗੱਲ, ਪਾਚਨ ਸ਼ਕਤੀ ਦੇ ਵਿੱਚ ਸੁਧਾਰ ਆਉਂਦਾ ਹੈ।
ਸਾਡਾ ਵੀ ਜੇ ਪੇਟ ਸੈੱਟ ਹੈ, ਸਾਰਾ ਕੁਝ ਸੈੱਟ ਹੈ, ਤਾਂ ਪੂਰੀ ਸਾਡੀ ਸਿਹਤ ਹੀ ਸਮਝ ਲਓ ਕਾਮਯਾਬ ਹੈ। ਇਹਦੇ ਵਿੱਚ ਪਸ਼ੂ ਦਾ ਜੇ ਪਾਚਨ ਸ਼ਕਤੀ ਦੇ ਵਿੱਚ ਸੁਧਾਰ ਹੈ ਤਾਂ ਪਸ਼ੂ ਦੀ ਸਿਹਤ ਵਧੀਆ ਰਹੂਗੀ, ਦੁੱਧ ਦੇਣ ਦੀ ਸਮਰੱਥਾ ਵੀ ਵਧੂਗੀ, ਸਰੀਰਕ ਵਾਧਾ ਵੀ ਤੇਜ਼ੀ ਦੇ ਨਾਲ ਹੋਊਗਾ। ਜੇ ਤੁਹਾਡੇ ਕੋਲੇ ਲਵੇਰੇ ਜਿਹੜਾ ਸੂਆ ਹੈ, ਉਹ ਸੂਆ ਨਹੀਂ ਭੰਨਦੇ, ਭਾਵ ਕਿ ਇਹ ਨਹੀਂ ਵੀ ਪਸ਼ੂ ਕੋਈ ਗੱਭਣ ਹੈ ਤੇ ਵੀ ਉਹ ਸੂਆ ਸਿੱਟ ਜੂਗਾ, ਇਹਦੀ ਸਮੱਸਿਆ ਵੀ ਨਹੀਂ ਆਉਂਦੀ। ਫਿਰ ਬਿਮਾਰੀਆਂ ਤੋਂ ਬਚਾਅ, ਬਿਮਾਰੀਆਂ ਦਾ ਖਰਚਾ ਘਟ ਜੂਗਾ। ਦੂਸਰਾ, ਪਸ਼ੂ ਜਿਹੜੇ ਹੈਗੇ ਆ ਉਹ ਹਰਵਲਾਏ ਰਹਿੰਦੇ ਆ, ਭਾਵ ਕਿ ਉਹਨਾਂ ਨੂੰ ਸਮੇਂ ਸਿਰ ਭੁੱਖ ਵੀ ਲੱਗਦੀ ਹੈ ਤੇ ਪਸ਼ੂ ਦਾ ਜੁੱਸਾ, ਸਰੀਰ, ਸਾਰਾ ਕੁਛ ਹੈ ਜਿਹੜਾ ਉਹ ਕਾਇਮ ਰਹਿੰਦਾ ਹੈ। ਤੇ ਫਿਰ ਪਸ਼ੂ ਨੂੰ ਸੂਤਕੀ ਬੁਖਾਰ ਤੋਂ ਵੀ ਬਚਾਉਂਦਾ ਹੈ ਤੇ ਪੂਰਾ ਪ੍ਰਜਨਨ ਸੁਧਾਰ ਆ, ਪਸ਼ੂ ਦੀ ਸਿਹਤ ਸੁਧਾਰ ਰਹੂਗੀ ਤੇ ਗੱਭਣ ਪਸ਼ੂ ਆ ਜਿਹੜੇ ਉਹ ਚੰਗੀ ਨਸਲ ਤੇ ਚੰਗੇ ਬੱਚੇ ਆ ਜਿਹੜੇ ਉਹ ਪਸ਼ੂ ਅੱਗੇ ਜਾ ਕੇ ਪੈਦਾ ਕਰਨਗੇ, ਜਿਹਦੇ ਨਾਲ ਤੁਹਾਡੀ ਡੇਅਰੀ ਦਾ ਸੁਧਾਰ ਹੋਣਾ ਹੈ। ਬਾਜ਼ਾਰ ਦੇ ਵਿੱਚੋਂ ਜਿਹੜੇ ਇਹੋ ਜਿਹੇ ਜਿਹੜੇ ਹੈਗੇ ਨਾ ਉਹ ਧਾਤਾਂ ਦੇ ਚੂਰੇ ਮਿਲ ਜਾਂਦੇ ਆ। ਤੁਸੀਂ ਆਹ ਧਾਤਾਂ ਦਾ ਚੂਰਾ ਪਸ਼ੂਆਂ ਨੂੰ ਆਪਦੀ ਖੁਰਾਕ ਦਾ ਹਿੱਸਾ ਬਣਾਓਗੇ ਤਾਂ ਚੰਗਾ ਦੁੱਧ ਜਿਹੜਾ ਉਹ ਪੈਦਾ ਕਰ ਸਕੋਗੇ, ਦੁੱਧ ਦੇ ਵਿੱਚ ਵਧੇਰੇ ਵਾਧਾ ਹੋਊਗਾ। ਅੱਗੇ ਮੈਂ ਦੱਸਣਾ ਚਾਹੁੰਦਾ ਸੀ, ਇਹ ਦੋ ਚੀਜ਼ਾਂ ਨਾ ਹਰੇਕ ਪਸ਼ੂ ਪਾਲਣ, ਚਾਹੇ ਉਹ ਛੋਟਾ ਹੈ ਚਾਹੇ ਉਹ ਵੱਡਾ ਹੈ, ਉਹਨੂੰ ਜ਼ਰੂਰੀ ਹੈ। ਦੂਸਰਾ ਹੈਗਾ ਜਦੋਂ ਪਸ਼ੂ ਚਾਟ, ਜਿਹੜਾ ਪਸ਼ੂ ਅਸੀਂ ਚੋਣਾ ਹੈ, ਜੇ ਉਹ ਪਸ਼ੂ ਚੋਣ ਦੇ ਵਿੱਚ ਤੁਹਾਨੂੰ ਤਕਲੀਫ ਆਉਂਦੀ ਹੈ ਨਾ, ਪਸ਼ੂ ਮੰਨ ਲਓ ਵੀ ਲੱਤਾਂ ਮਾਰਦਾ ਹੈ ਤੇ ਦੁੱਧ ਦੇਣ ਲੱਗਿਆ ਤੁਹਾਨੂੰ ਔਖਾ ਕਰਦਾ ਹੈ, ਤਾਂ ਤੁਸੀਂ ਉਸ ਪਸ਼ੂ ਨੂੰ ਜੇਕਰ ਚਾਟ ਤੇ ਲਾਉਣਾ ਹੈ ਤਾਂ ਉਹ ਚਾਟ ਪਸ਼ੂ ਆ ਜਿਹੜਾ ਉਹ ਚੱਟਦਾ ਹੈ। ਆਹ ਦੇਖੋ, ਮੇਰੇ ਹੱਥ ਦੇ ਵਿੱਚ ਇਹ ਤਿਆਰ ਕੀਤੀ ਹੋਈ ਹੈ, ਇਹ ਨਾ ਤਿਆਰ ਕੀਤੀ ਹੋਈ ਪਸ਼ੂ ਚਾਟ ਹੈ ਤੇ ਇਹਨੂੰ ਜਿਹੜਾ ਯੂਰੋਮਿਨ ਲਿਕ ਵੀ ਕਹਿ ਦਿੰਦੇ ਆ, ਪਸ਼ੂ ਇਹਨੂੰ ਚੱਟਦਾ ਹੈ। ਇਹ ਪਸ਼ੂ ਆਹਾਰ ਵਿਭਾਗ ਦੇ ਦੁਆਰਾ ਬਣਾਈ ਗਈ ਹੈ। ਤੇ ਆਜੋ ਆਪਾਂ ਤੁਹਾਨੂੰ ਦੱਸ ਦਈਏ, ਜੇ ਤੁਸੀਂ ਘਰੇ ਤਿਆਰ ਕਰਨੀ ਹੈ ਪਸ਼ੂ ਚਾਟ ਤਾਂ ਕਿਵੇਂ ਕਰਨੀ ਹੈ। ਦੇਖੋ, ਸਭ ਤੋਂ ਪਹਿਲਾਂ ਅਸੀਂ ਕੜਾਹੀ ਦੇ ਵਿੱਚ 900 ਗ੍ਰਾਮ ਸੀਰਾ ਪਾਉਣਾ ਹੈ, ਫਿਰ 300 ਗ੍ਰਾਮ ਯੂਰੀਆ ਇਸੇ ਸੀਰੇ ਦੇ ਵਿੱਚ ਤੁਸੀਂ ਰਲਾਉਣਾ ਹੈ, ਨਾਲ 60 ਗ੍ਰਾਮ ਗੁਆਰ ਗਮ ਮਿਲ ਜਾਂਦਾ, ਇਹ ਵੀ ਤੁਸੀਂ ਰਲਾ ਲੈਣਾ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਸਾਡੇ ਕੋਲੇ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਪ੍ਰੀਮਿਕਸ ਮਿਲ ਜਾਂਦੇ, ਜਿਵੇਂ ਆਹ ਮੇਰੇ ਹੱਥ ਦੇ ਵਿੱਚ ਹੈ, ਇਹ ਡੇਅਰੀ ਪ੍ਰੀਮਿਕਸ ਹੈ। ਇਹਦੇ ਵਿੱਚ ਜ਼ਿੰਕ, ਕਾਪਰ, ਮੈਂਗਨੀਜ਼ ਸਾਰਾ ਕੁਝ ਇਹਦੇ ਵਿੱਚ, ਵਿਟਾਮਿਨ A, D, ਇਹ ਸਾਰੇ ਵਿਟਾਮਿਨ ਇਹਦੇ ਵਿੱਚ ਹੈਗੇ ਆ। ਇਹ ਪ੍ਰੀਮਿਕਸ ਬਾਜ਼ਾਰ ਵਿੱਚੋਂ ਮਿਲ ਜਾਂਦਾ ਹੈ। ਤੁਸੀਂ ਪ੍ਰੀਮਿਕਸ ਦੇ ਵਿੱਚ ਜੇ ਘਰੇ ਤਿਆਰ ਕਰਨਾ ਹੈ, ਸਰ੍ਹੋਂ ਦੀ ਖਲ, ਚੌਲਾਂ ਦੀ ਪਾਲਿਸ਼ 300-300 ਗ੍ਰਾਮ, ਕਣਕ ਦਾ ਆਟਾ 450 ਗ੍ਰਾਮ, ਧਾਤਾਂ ਦਾ ਚੂਰਾ ਜਿਹੜਾ ਮੈਂ ਹੁਣੇ ਦਿਖਾਇਆ ਤੁਹਾਨੂੰ 450 ਗ੍ਰਾਮ, ਨੂਣ 120 ਗ੍ਰਾਮ। ਇਹਨੂੰ ਤੁਸੀਂ ਜਿਹੜਾ ਹੈਗਾ ਉਹ ਘਰੇ ਐਂ ਕਰਕੇ ਮਿਲਾ ਕੇ ਪ੍ਰੀਮਿਕਸ ਤਿਆਰ ਕਰ ਸਕਦੇ ਹੋ। ਹੁਣ ਅਸੀਂ 120 ਗ੍ਰਾਮ ਜਿਹੜਾ CO2 premix ਦੇ ਵਿੱਚ, ਜਿਹੜਾ ਆਹ ਪ੍ਰੀਮਿਕਸ ਹੈ, ਇਹਨੂੰ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਮਿਲਾ ਲੈਣਾ। ਪ੍ਰੀਮਿਕਸ ਉਸੇ ਕੜਾਹੀ ਦੇ ਵਿੱਚ ਪਾ ਦੇਣਾ ਜਿਹੜਾ ਤੁਸੀਂ ਪਹਿਲਾਂ ਜਿਹੜਾ ਮਿਕਸ ਕਰੀ ਬੈਠੇ ਹੋ, ਜਿਹਦੇ ਵਿੱਚ ਅਸੀਂ ਸੀਰਾ, ਯੂਰੀਆ ਤੇ ਗੁਆਰ ਗਮ ਮਿਕਸ ਕੀਤਾ ਸੀ।
ਇਹਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਕੀ ਕਰਨਾ ਹੈਗਾ, ਜਾਂ ਤਾਂ ਮਸ਼ੀਨ ਦੇ ਵਿੱਚ ਪਾ ਕੇ ਅਸੀਂ ਇਹਨੂੰ ਕੰਪਰੈਸ ਕਰ ਲਈਏ, ਦਬਾ ਲਈਏ, ਆਹ ਇੱਟ ਵਾਂਗੂ ਤਿਆਰ ਕਰ ਲਈਏ, ਇਹਨੂੰ ਚੰਗੀ ਤਰ੍ਹਾਂ ਜੋੜ ਲਈਏ, ਜਾਣੀ ਦੀ ਇਹਨੂੰ ਇੱਕ ਪੱਥਰ ਵਾਂਗੂ, ਇੱਟ ਵਾਂਗੂ ਇਹਨੂੰ ਕੰਪਰੈਸ ਕਰ ਲਈਏ। ਤੇ ਜੇਕਰ ਤੁਹਾਡੇ ਕੋਲ ਇਹ ਮਸ਼ੀਨ ਹੈ ਨਹੀਂ ਤਾਂ ਕਿਸੇ ਜੈਕ ਦੇ ਨਾਲ ਕਿਸੇ ਚੀਜ਼ 'ਚ ਦਬਾ ਕੇ, ਕੋਈ ਵਜ਼ਨ ਰੱਖ ਕੇ ਦਬਾ ਕੇ ਇਹਦੀ ਗੋਲ ਕਿਸੇ ਸ਼ੇਪ ਦੇ ਵਿੱਚ ਇਹਨੂੰ ਤਿਆਰ ਕਰ ਲਓ। 3 ਕਿਲੋ ਦੀ ਪਸ਼ੂ ਚਾਟ ਇਹਦੇ ਨਾਲ ਜਿੰਨਾ ਆਹ ਸਮੱਗਰੀ ਮਿਕਸ ਕਰਾਂਗੇ ਨਾ, ਇੱਕ 3 ਕਿਲੋ ਦੀ, ਜਿਵੇਂ ਆਹ ਮੈਂ ਇੱਟ ਜਿਹੀ ਵਿਖਾਈ ਜਾਂਦਾ ਤੁਹਾਨੂੰ, ਇਹ ਤੁਹਾਡੇ ਕੋਲੇ ਜਿਹੜੀ ਹੈਗੀ ਉਹ ਤਿਆਰ ਹੋ ਜੂਗੀ। ਇਹ ਤੁਸੀਂ ਪਸ਼ੂ ਚੋਣ ਵੇਲੇ ਜਿਹੜਾ ਹੈਗਾ ਉਹ ਵਰਤ ਸਕਦੇ ਹੋ। ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਨਾ ਪਸ਼ੂ ਪਾਲਣ ਵਾਲਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਇੱਕ ਤਾਂ ਪਸ਼ੂਆਂ ਦਾ ਇਹਦੇ ਨਾਲ ਦੁੱਧ ਵਿੱਚ ਵਾਧਾ ਹੋਣਾ, ਸਿਹਤ ਚੰਗੀ ਬਣਨੀ ਹੈ, ਹੋਰ ਓਵਰਆਲ ਬਹੁਤ ਫਾਇਦੇ ਹੈ। ਦੂਸਰਾ, ਇੱਧਰਲੇ ਪਾਸੇ ਪਸ਼ੂ ਦੀ ਚੁਆਈ ਵੇਲੇ ਤੁਹਾਨੂੰ ਕੋਈ ਦਿੱਕਤ ਹੀ ਨਹੀਂ ਆਉਂਦੀ। ਇਹਦਾ ਵੀ ਤੁਸੀਂ ਇੱਕ ਵਾਰੀ ਲਾਭ ਤੇ ਨਜ਼ਰ ਮਾਰ ਲਓ। ਊਰਜਾ, ਪ੍ਰੋਟੀਨ, ਧਾਤਾਂ ਦਾ ਇੱਕ ਅਨੋਖਾ ਮਿਸ਼ਰਣ ਹੁੰਦਾ ਹੈ। ਇਹ ਪਾਚਨ ਸ਼ਕਤੀ ਨੂੰ ਵੀ ਵਧਾਉਂਦਾ ਹੈ, ਬਿਮਾਰੀਆਂ ਤੋਂ ਬਚਾਉਂਦਾ ਹੈ ਤੇ ਲਵੇਰੇ ਸੂਆ ਨਹੀਂ ਭੰਨਦੇ, ਠੀਕ ਹੈ। ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹਦੀਆਂ ਬਹੁਤ ਵੱਡੀਆਂ ਜਿਹੜੀਆਂ ਹੈਗੀਆਂ ਉਹ ਕਹਿ ਲਈਏ ਅਸੀਂ ਵੀ ਸਾਨੂੰ ਫਾਇਦੇ ਆ ਇਹਦੇ। ਇਹ ਫਾਇਦਾ ਹਰੇਕ ਪਸ਼ੂ ਪਾਲਣ ਕਿਸਾਨ ਭਰਾ ਜਿਹੜਾ ਉਹਨੂੰ ਲੈਣਾ ਚਾਹੀਦਾ ਹੈ। ਤੇ ਆਹ ਜੇ ਮੈਂ ਪ੍ਰੀ ਮਿਕਸ ਦੀ ਗੱਲ ਕਰਾਂ, ਇਹਦੀ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ। ਇਹ ਵੀ ਤੁਸੀਂ ਜਿਹੜਾ ਹੈਗਾ ਉਹ ਬਾਜ਼ਾਰਾਂ ਦੇ ਵਿੱਚੋਂ ਖਰੀਦ ਸਕਦੇ ਹੋ। ਜੇ ਆਪਾਂ ਗੱਲ ਕਰੀਏ ਧਾਤਾਂ ਦੇ ਚੂਰੇ ਦੀ, ਤਾਂ ਇਹ ਧਾਤਾਂ ਦਾ ਚੂਰਾ ਵੀ ਤੁਸੀਂ ਖਰੀਦ ਸਕਦੇ ਹੋ। ਤਾਂ ਇਸੇ ਤਰੀਕੇ ਦੇ ਨਾਲ ਜਿਹੜੀ ਚਾਟ ਆ ਉਹ ਵੀ ਬਾਜ਼ਾਰਾਂ ਵਿੱਚ ਮਿਲ ਜਾਂਦੀ ਹੈ। ਪਰ ਅਸੀਂ ਜਿੱਥੇ ਸਹਾਇਕ ਕਿੱਤਿਆਂ ਵਾਲੇ ਕਿਸਾਨ ਭਰਾ ਜੇ ਖਰਚਾ ਘਟਾਉਣ ਦੀ ਗੱਲ ਕਰੀਏ ਤਾਂ ਅਸੀਂ ਇਹ ਧਾਤਾਂ ਦਾ ਚੂਰਾ ਤੇ ਇਹ ਚਾਟ ਆਪ ਵੀ ਤਿਆਰ ਕਰ ਸਕਦੇ ਹਾਂ। ਚੈਨਲ Punjab Aala Podcast ਦੀ ਇਹ ਜਾਣਕਾਰੀ ਸੀ ਕਿ ਤੁਹਾਨੂੰ ਧਾਤਾਂ ਦਾ ਚੂਰਾ ਕਿੰਨਾ ਪਾਉਣਾ ਚਾਹੀਦਾ ਹੈ, ਚਾਟ ਕਿਵੇਂ ਤਿਆਰ ਕਰਨੀ ਹੈ। ਇਹ ਅਨੋਖੇ ਤਰੀਕੇ ਦੇ ਨਾਲ ਚੀਜ਼ਾਂ ਬਣਾ ਕੇ ਅਸੀਂ ਵਧੀਆ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚੋਂ ਕਮਾਈ ਹਾਸਲ ਕਰ ਸਕਦੇ ਹਾਂ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਉਣਾ। ਚੈਨਲ Punjab Aala Podcast ਦੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ, ਹੋਰ ਪਸ਼ੂ ਪਾਲਣ ਵੀਰਾਂ ਤੱਕ ਇਹ ਵੀਡੀਓ ਸ਼ੇਅਰ ਕਰਨਾ। ਮੇਰੇ ਨਾਲ ਜੁੜਨ ਵਾਸਤੇ ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ। ਧੰਨਵਾਦ।